بندے مردے نیں ਜੱਗ ਤੇ ਬਥੇਰੇ، ਨਹੀਂ ਕਦੇ ਕਿਰਦਾਰ ਮਰਦਾ।
ਹਾਏ ਹਾਏ ਹਾਏ।
ਬੰਦੇ ਮਰਦੇ ਨੇ ਜੱਗ ਤੇ ਬਥੇਰੇ، ਨਹੀਂ ਕਦੇ ਕਿਰਦਾਰ ਮਰਦਾ। ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ।
ਹਾਏ।
ਕਿਆ ਬਾਤ।
ਬੰਦੇ ਮਰਦੇ ਨੇ ਜੱਗ ਤੇ ਬਥੇਰੇ, ਨਹੀਂ ਕਦੇ ਕਿਰਦਾਰ ਮਰਦਾ। ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ। ਤੇ ਰੁੱਸੇ ਸੱਜਣ ਮਨਾਈਏ ਘਾਟੇ ਝੱਲ ਕੇ, ਤੇ ਲੰਮੀ ਨਾ ਕਹਾਣੀ ਕਰੀਏ।
ਹਾਏ ਹਾਏ।
ਰੁੱਸੇ ਸੱਜਣ ਰੁੱਸੇ ਸੱਜਣ ਮਨਾਈਏ ਘਾਟੇ ਝੱਲ ਕੇ, ਤੇ ਲੰਮੀ ਨਾ ਕਹਾਣੀ ਕਰੀਏ।
ਮਨਾਈਏ।
ਉਹ ਦਿਲ ਤੋੜੀਏ ਨਾ ਕਦੇ ਦਿਲਦਾਰ ਦਾ, ਤੇ ਗੱਲ ਆਣੀ ਜਾਣੀ ਕਰੀਏ।
ਹਾਏ ਹਾਏ।
ਕਿਆ ਬਾਤ।
ਰੁੱਸੇ ਸੱਜਣ ਮਨਾਈਏ ਘਾਟੇ ਝੱਲ ਕੇ, ਤੇ ਲੰਮੀ ਨਾ ਕਹਾਣੀ ਕਰੀਏ। ਉਹ ਦਿਲ ਤੋੜੀਏ ਨਾ ਕਦੇ ਦਿਲਦਾਰ ਦਾ, ਤੇ ਗੱਲ ਆਣੀ ਜਾਣੀ ਕਰੀਏ। ਉਹ ਮਾਣਦਾ ਏ ਛਾਵਾਂ ਸੁੱਖ ਵਾਲੀਆਂ।
ਹਾਏ।
ਉਹ ਮਾਣਦਾ ਏ ਛਾਵਾਂ ਸੁੱਖ ਵਾਲੀਆਂ, ਜੋ ਧੁੱਪਾਂ ਨੰਗੇ ਸਿਰ ਜਰਦਾ। ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ। ਤੇ ਬੈਠੇ ਰਹੀਏ ਨਾ ਨਸੀਬਾਂ ਨਾਲ ਲੜਦੇ, ਜ਼ਮਾਨੇ ਨਾਲ ਆਪ ਲੜੀਏ।
ਹਾਏ ਹਾਏ, ਗੱਲ ਇਹੀ, ਗੱਲ ਇਹੀ।
ਬੈਠੇ ਰਹੀਏ ਨਾ ਨਸੀਬਾਂ ਨਾਲ ਲੜਦੇ, ਜ਼ਮਾਨੇ ਨਾਲ ਆਪ ਲੜੀਏ। ਢਾਹ ਕੇ ਹੌਸਲਾ ਨਾ ਦਿਲ ਭੈੜਾ ਕਰੀਏ, ਨਾ ਜਿੱਤੀ ਹੋਈ ਬਾਜ਼ੀ ਹਾਰੀਏ।
ਹਾਏ।
ਬੈਠੇ ਰਹੀਏ ਨਾ ਨਸੀਬਾਂ ਨਾਲ ਲੜਦੇ, ਜ਼ਮਾਨੇ ਨਾਲ ਆਪ ਲੜੀਏ। ਢਾਹ ਕੇ ਹੌਸਲਾ ਨਾ ਦਿਲ ਭੈੜਾ ਕਰੀਏ, ਨਾ ਜਿੱਤੀ ਹੋਈ ਬਾਜ਼ੀ ਹਾਰੀਏ। ਹਾਰ ਹੁੰਦੀ ਏ ਮੈਦਾਨ ਵਿੱਚ ਉਦੋਂ।
ਹਾਏ।
ਹਾਰ ਹੁੰਦੀ ਏ ਮੈਦਾਨ ਵਿੱਚ ਉਦੋਂ, ਜਦੋਂ ਬੰਦਾ ਦਿਲੋਂ ਹਾਰਦਾ।
ਹਾਏ।
ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ। ਆਖਰੀ ਮਿਸਰਾ ਜੀ, ਰੱਬ ਦਸਾਂ ਨਹੁੰਆਂ ਦੀ ਕਮਾ ਕੇ ਮਾਣ ਕਰੀਏ, ਕਦੇ ਨਾ ਮਾੜੀ ਸੋਚ ਰੱਖੀਏ।
ਹਾਏ ਹਾਏ।
ਦਸਾਂ ਨਹੁੰਆਂ ਦੀ ਕਮਾ ਕੇ ਮਾਣ ਕਰੀਏ, ਕਦੇ ਨਾ ਮਾੜੀ ਸੋਚ ਰੱਖੀਏ। ਤੇ ਹੱਕ ਖਾਈਏ ਨਾ ਕਦੇ ਵੀ ਹੱਕਦਾਰ ਦਾ, ਨਾ ਕਦੇ ਮੈਲੀ ਅੱਖ ਤੱਕੀਏ।
ਹਾਂ, ਕਿਆ ਬਾਤ।
ਦਸਾਂ ਨਹੁੰਆਂ ਦੀ ਕਮਾ ਕੇ ਮਾਣ ਕਰੀਏ, ਕਦੇ ਨਾ ਮਾੜੀ ਸੋਚ ਰੱਖੀਏ। ਤੇ ਹੱਕ ਖਾਈਏ ਨਾ ਕਦੇ ਵੀ ਹੱਕਦਾਰ ਦਾ, ਨਾ ਕਦੇ ਮੈਲੀ ਅੱਖ ਤੱਕੀਏ। ਤੇ ਭੁੱਖਾ ਮਰਦਾ ਨਹੀਂ ਸ਼ਾਕਰ ਨਿਮਾਣਾ।
ਹਾਏ।
ਭੁੱਖਾ ਮਰਦਾ ਨਹੀਂ ਸ਼ਾਕਰ ਨਿਮਾਣਾ, ਨਹੀਂ ਲਾਲਚੀ ਦਾ ਢਿੱਡ ਭਰਦਾ।
ਹਾਏ।
ਭੁੱਖਾ ਮਰਦਾ ਨਹੀਂ ਸ਼ਾਕਰ ਨਿਮਾਣਾ, ਨਹੀਂ ਲਾਲਚੀ ਦਾ ਢਿੱਡ ਭਰਦਾ। ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ। ਉਹ ਬੰਦੇ ਮਰਦੇ ਨੇ ਜੱਗ ਤੇ ਬਥੇਰੇ, ਨਹੀਂ ਕਦੇ ਕਿਰਦਾਰ ਮਰਦਾ। ਦਿਨ ਜ਼ਿੰਦਗੀ ਦੇ ਇੰਜ ਦੇ ਗੁਜ਼ਾਰੀਏ, ਜ਼ਮਾਨਾ ਰਵੇ ਯਾਦ ਕਰਦਾ।
ਕਿਆ ਬਾਤ, ਕਿਆ ਬਾਤ, ਕਿਆ ਬਾਤ।